ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ ਸਿੰਘ ਪੰਜੇਟਾ। ਕੱਲ ਬਲਾਕ ਸਨੌਰ ਦੇ ਵਿੱਚ ਇੱਕ ਬੱਚਾ ਗੁੰਮਿਆ ਸੀ, ਜਿਹਦਾ ਨਾਮ ਸੀ ਏਕਮਵੀਰ। ਅੱਜ ਸਨੌਰ ਥਾਣਾ ਵੱਲੋਂ ਉਹ ਬੱਚਾ ਲਿਆਂਦਾ ਗਿਆ, ਉਹ ਦਿੱਲੀ ਤੋਂ ਮਿਲਿਆ ਗਿਆ। ਬੱਚੇ ਦੇ ਪਰਿਵਾਰ ਮੈਂਬਰਾਂ ਵੱਲੋਂ ਪੁਲਿਸ ਥਾਣਾ ਸਨੌਰ ਦਾ ਬਹੁਤ ਧੰਨਵਾਦ ਕੀਤਾ ਗਿਆ ਤੇ ਇਸ ਮੌਕੇ ਪੂਰੇ ਦੇ ਪਰਿਵਾਰ ਮੈਂਬਰਾਂ ਵੱਲੋਂ ਥਾਣਾ ਦੇ SHO Parminder.
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਇਹ ਦਿੱਲੀ ਮਿਲਿਆ ਭਾਈ ਸਾਹਿਬ, ਬੰਗਲਾ ਸਾਹਿਬ ਦੇ ਗੁਰੂ ਸਾਹਿਬ ਤੋਂ। ਉੱਥੇ ਫਿਰ ਅਸੀਂ ਕਾਲ ਕਰਕੇ ਉਹਨਾਂ ਨਾਲ ਤਾਲਮੇਲ ਕਰਕੇ, ਜਿਹੜੀ ਪਾਰਲੀਮੈਂਟ ਸਟੇਸ਼ਨ, ਪੁਲਿਸ ਸਟੇਸ਼ਨ ਹੈ, ਉੱਥੇ ਜਿਹੜਾ ਬੀਟ ਅਫਸਰ ਸੱਤਿਆ ਨਾਰਾਇਣ, ਉਹਨਾਂ ਨੇ ਆਪਣੇ ਤੋਂ ਕਰ ਲਿਆ ਸੀ। ਇੱਥੋਂ ਫਿਰ ਪੁਲਿਸ ਪਾਰਟੀ ਨੇ ਜਾ ਕੇ ਉੱਥੋਂ ਰਿਕਵਰ ਕਰ ਲਿਆ ਸੀ।
ਇਹ ਕੁਛ ਪਤਾ ਲੱਗਿਆ ਕਿਵੇਂ ਪਹੁੰਚੇ ਉੱਥੇ?
ਉੱਥੇ ਲਿਫਟ ਲੈ ਲੈ ਕੇ ਤੇ ਬਾਈ ਟ੍ਰੇਨ ਪਹੁੰਚਿਆ। ਇਹਦੇ ਮਨ 'ਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦੀ ਹੈਗੀ ਸੀ ਤੇ ਵਿੱਚ ਲੈ ਗਿਆ ਸੀ।
ਆਪਣਾ ਏਕਮਜੀਤ ਜੀ ਜੋ ਕੱਲ ਜੋ ਕਿ ਲਾਪਤਾ ਹੋ ਗਏ ਸੀ ਘਰ ਤੋਂ, ਪਰਿਵਾਰ ਦੀ ਸ਼ਿਕਾਇਤ ਤੇ ਪਰਿਵਾਰ ਨੇ ਇਨਫੋਰਮੇਸ਼ਨ ਦਿੱਤੀ ਪੁਲਿਸ ਥਾਣੇ ਨੂੰ ਤੇ ਪੁਲਿਸ ਪ੍ਰਸ਼ਾਸਨ, ਸਾਡੇ SHO ਸਾਹਿਬ ਹਰਮਿੰਦਰ ਸਿੰਘ ਜੀ ਔਰ ਸਾਡੇ ਸੁਰਜਨ ਸਿੰਘ ਜੀ, ਟੋਟਲੀ ਪ੍ਰਸ਼ਾਸਨ, DSP, SP, SSP ਤੱਕ ਇਹਨਾਂ ਨੇ ਸਾਰੇ ਐਫਰਟ ਲਗਾ ਕੇ ਬੜੀ ਹੀ ਜਲਦੀ ਦੇ ਨਾਲ, ਬੜੀ ਤੇਜ਼ੀ ਦੇ ਨਾਲ ਇਹ ਏਕਮਜੀਤ ਜੋ ਇੱਥੋਂ ਏਕਮਵੀਰ ਜੋ ਚਲਾ ਗਿਆ ਸੀ ਘਰ ਤੋਂ, ਇਹ ਬਾਏ ਇੱਥੋਂ ਲਿਫਟ ਲੈ ਕੇ ਰੇਲਵੇ ਸਟੇਸ਼ਨ ਪਹੁੰਚਿਆ। ਰੇਲਵੇ ਸਟੇਸ਼ਨ ਤੋਂ ਇਹ ਜਾਣਾ ਤਾਂ ਚਾਹੁੰਦਾ ਸੀ ਹਰਮੰਦਰ ਸਾਹਿਬ, ਅੰਮ੍ਰਿਤਸਰ, ਔਰ ਉੱਥੋਂ ਇਹਨੂੰ ਕਿਸੇ ਬਈ ਉਹ ਟ੍ਰੇਨ ਮਿਲੀ ਨਾ, ਇਹ ਦਿੱਲੀ ਨੂੰ ਚਲਾ ਗਿਆ ਉੱਥੋਂ, ਠੀਕ ਆ, ਤੇ ਉੱਥੇ ਚਲਾ ਗਿਆ। ਉੱਥੇ ਚਲੋ ਐਸੀ ਬਾਬੇ ਨਾਨਕ ਦੀ ਕਿਰਪਾ, ਸਾਡੇ ਪ੍ਰਸ਼ਾਸਨ ਦੀ ਕਿਰਪਾ ਦੇ ਨਾਲ ਇਹਨਾਂ ਦੇ ਐਫਰਟ ਲਗਾਏ ਗਏ ਸੀ ਜਿਹੜੇ, ਉੱਥੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਬੰਗਲਾ ਸਾਹਿਬ ਤੋਂ ਵੀ ਇੱਦਾਂ ਕਰਕੇ ਬੱਚਾ ਇੱਥੇ ਆਟੋ ਦੇ ਵਿੱਚ ਚੜ੍ਹਨ ਨੂੰ ਫਿਰਦਾ ਸੀ ਜਾਂ ਕੋਈ ਰੁਪਈਆਂ ਦੀ ਵੀ ਮੰਗ ਕਰ ਰਿਹਾ ਸੀ। ਇਸ ਕਰਕੇ ਇਹਦਾ ਬਹੁਤ ਹੀ ਜਲਦੀ ਸਾਰੇ ਪ੍ਰਸ਼ਾਸਨ ਨੂੰ ਮੈਂ ਕਹਿੰਦਾ ਇਹਦੇ ਪਰਿਵਾਰਕ ਮੈਂਬਰਾਂ ਦਾ ਬੜਾ ਧੰਨਵਾਦ ਕਰਦਾ। ਪਰਿਵਾਰਕ ਮੈਂਬਰ ਇਹਦੇ ਆਏ ਹੋਏ ਨੇ ਸਾਰੇ, ਇਹਦੇ ਫਾਦਰ ਸਾਹਿਬ ਆਏ ਹੋਏ ਨੇ, ਆਹ ਖੜੇ ਨੇ। ਔਰ ਮੈਂ ਇਹ ਬੜਾ ਹੀ ਇਹਨਾਂ ਦਾ ਮੈਂ ਕਹਿੰਦਾ ਖੁਸ਼ ਹਾਂ। ਇਹਨਾਂ ਨੇ ਮੈਨੂੰ ਤੜਕੇ ਕਾਲ ਕੀਤੀ ਵੀ ਅਸੀਂ ਐ ਵੀ SHO ਸਾਹਿਬ, ਸਾਰੇ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਕੇ ਆਉਣਾ, ਕਿਉਂਕਿ ਆਪਾਂ ਦੇਖਿਆ ਕਿ ਜੇ ਕੋਈ ਕੰਮ ਦੇ ਵਿੱਚ ਕੋਈ ਮਾੜੀ ਮੋਟੀ ਕੁਤਾਹੀ ਵਰਤੀ ਜਾਵੇ ਜਾਂ ਕੋਈ ਕਮੀ ਰਹਿ ਜੇ, ਕੰਮ ਕਰਦੇ ਵੀ ਕਮੀ ਰਹਿ ਜੇ, ਤਾਂ ਲੋਕ ਨਾਅਰੇ ਲਾਉਣ ਵਾਲੇ, ਐਲੀਗੇਸ਼ਨ ਲਾਉਣ ਵਾਲੇ ਤਾਂ ਬੜੇ ਆ ਜਾਂਦੇ ਆ, ਪਰ ਜਦੋਂ ਕੰਮ ਬਹੁਤ ਸੋਹਣਾ ਕੰਮ ਕੀਤਾ ਜਾਵੇ ਤਾਂ ਉਹਦਾ ਕੋਈ thanks ਕਰਨ ਨਹੀਂ ਆਉਂਦਾ, ਧੰਨਵਾਦ ਕਰਨ ਨਹੀਂ ਆਉਂਦਾ। ਇਹ ਪਰਿਵਾਰ ਬੜਾ ਹੀ ਖੁਸ਼ ਆ। ਅੱਜ ਪਰਿਵਾਰ ਨੇ ਸਾਰਾ ਇੱਧਰ ਸਨਮਾਨ ਕੀਤਾ, ਸਾਰੇ ਪ੍ਰਸ਼ਾਸਨ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਆ, ਸਾਰੇ ਪ੍ਰਸ਼ਾਸਨ ਦਾ ਬੜਾ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਦੋਸਤੋ, ਕਦੇ ਵੀ ਆਪਣੇ ਬੱਚੇ ਨੂੰ ਬਿਲਕੁਲ ਸਮਝਾ ਕੇ ਰੱਖੋ। ਇਹ ਬੱਚਾ ਹਰਿਮੰਦਰ ਸਾਹਿਬ ਮੱਥਾ ਟੇਕਣ ਗਿਆ ਸੀ, ਜਦ ਕਿ ਇਹਦੇ ਮਨ 'ਚ ਹੈ ਕਿ ਮੈਂ ਹਰਿਮੰਦਰ ਸਾਹਿਬ ਜਾਵਾਂ, ਉਹ ਦਰਸ਼ਨ ਕਰਕੇ ਆਵਾਂ, ਪਰੰਤੂ ਇਹ ਅਚਾਨਕ ਹੀ ਲਿਫਟ ਲੈ ਲੈ ਕੇ ਦਿੱਲੀ ਦੀ ਬੱਸ ਚੜ੍ਹ ਗਿਆ ਤੇ ਦਿੱਲੀ ਤੋਂ ਅੱਗੇ ਟ੍ਰੇਨ ਚੜ੍ਹ ਗਿਆ। ਅਚਾਨਕ ਹੀ ਕਿਸੇ ਵਿਅਕਤੀ ਕੋਲ ਮਿਲਿਆ, ਕੋਈ ਪੁਲਿਸ ਪ੍ਰਸ਼ਾਸਨ ਦਾ ਤਾਲਮੇਲ ਹੋਇਆ ਤੇ ਫਿਰ ਸਨੌਰ ਥਾਣੇ ਨਾਲ ਤਾਲਮੇਲ ਕਰਕੇ ਇਹ ਬੱਚਾ ਮਾਪਿਆਂ ਦੁਆਰਾ ਮਿਲਾਇਆ ਗਿਆ। ਧੰਨਵਾਦ।